ਬਿਲਗੇ ਦੇ ਵਿੱਚ ਬਿਜਲੀ ਦੀ ਸਪਲਾਈ ਬਿਹਤਰ ਹੋਣ ਨੂੰ ਲੈ ਕੇ ਕੰਮ ਸ਼ੁਰੂ ਹੋ ਗਿਆ ਹੈ। ਬਿਲਗੇ ਨੂੰ ਦੋ ਭਾਗਾਂ ਵਿੱਚ ਵੰਡਿਆ ਜਾ ਰਿਹਾ ਹੈ। ਬਿਲਗੇ ਵਿੱਚ ਬਿਜਲੀ ਦੇ ਸੁਧਾਰਾਂ ਨੂੰ ਲੈ ਕੇ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਇਹ ਕੰਮ ਚਲਾਇਆ ਗਿਆ। ਇਸ ਤੋਂ ਪਹਿਲਾਂ ਬਿਲਗੇ ਦੇ ਵਿੱਚ ਜਦੋਂ ਵੀ ਕੋਈ ਨੁਕਸ ਪੈਂਦਾ ਸੀ ਬਿਜਲੀ ਸਪਲਾਈ ਵਿੱਚ, ਤੇ ਸਾਰੇ ਬਿਲਗੇ ਨੂੰ ਬੰਦ ਕਰਨਾ ਪੈਂਦਾ ਸੀ। ਜਦੋਂ ਹੁਣ ਦੋ ਗਰੁੱਪਾਂ ਵਿੱਚ ਬਿਲਗੇ ਦੀ ਬਿਜਲੀ ਸਪਲਾਈ ਚੱਲੂਗੀ, ਕੋਈ ਵੀ ਨੁਕਸ ਪੈਣ ਤੇ ਇੱਕ ਗਰੁੱਪ ਜਿਹੜਾ ਉਹ ਚੱਲਦਾ ਰਿਹਾ ਕਰੇਗਾ। ਆਓ ਮੁੱਦੇ ਦੀ ਗੱਲ ਪ੍ਰੋਗਰਾਮ ਵਿੱਚ ਤੁਹਾਡਾ ਸਵਾਗਤ ਹੈ। ਬਿਜਲੀ ਵਿਭਾਗ ਪਾਵਰਕਾਮ ਦੇ ਐਸਡੀਓ ਤਰਸੇਮ ਸੁਮਨ ਨੇ ਇਹ ਜਾਣਕਾਰੀ ਦਿੰਦਿਆਂ ਦੱਸਿਆ ਕਿ ਬਿਲਗੇ ਨੂੰ ਹੁਣ ਦੋ ਭਾਗਾਂ ਵਿੱਚ ਵੰਡੇ ਜਾਣ ਲਈ ਕੰਮ ਸ਼ੁਰੂ ਹੋ ਗਿਆ ਹੈ। ਪੰਜਾਬ ਸਰਕਾਰ ਵੱਲੋਂ ਬਿਜਲੀ ਦੇ ਸੁਧਾਰਾਂ ਨੂੰ ਲੈ ਕੇ ਕਿਹਾ ਜਾ ਸਕਦਾ ਕਿ ਬਿਲਗੇ ਦੇ ਵਿੱਚ ਬਿਜਲੀ ਦੀ ਸਪਲਾਈ ਪਹਿਲਾਂ ਦੇ ਮੁਕਾਬਲੇ ਹੋਰ ਬਿਹਤਰ ਹੋਣ ਜਾ ਰਹੀ ਹੈ। ਤੁਹਾਡਾ ਸਵਾਲ ਹੋਵੇਗਾ ਕਿ ਉਹ ਕਿਹੜਾ ਕਾਰਨ ਹੈ ਜਿਹਦੇ ਕਰਕੇ ਬਿਜਲੀ ਦੀ ਸਪਲਾਈ ਦੇ ਵਿੱਚ ਇੱਥੇ ਕਿਤੇ ਨਾ ਕਿਤੇ ਅਕਸਰ ਵਿਘਨ ਜਿਹੜਾ ਪੈ ਜਾਂਦਾ ਸੀ। ਉਹਦਾ ਕਾਰਨ ਇਹ ਸੀ ਕਿ ਜਿਵੇਂ ਬਿਲਗੇ ਦਾ ਬਿਜਲੀ ਘਰ ਚੜ੍ਹਦੇ ਪਾਸੇ ਹੈ, ਚੜ੍ਹਦੇ ਪਾਸੇ ਤੋਂ ਬਿਲਗੇ ਨੂੰ ਮੇਨ ਲਾਈਨ ਲਹਿੰਦੇ ਪਾਸੇ ਨੂੰ ਖੱਬੀ ਸਾਈਡ ਤੋਂ ਆਉਂਦੀ ਹੈ, ਜੋ ਬਿਲਗੇ ਦੇ ਆਲੇ ਦੁਆਲੇ ਘੁੰਮਦੀ ਹੈ। ਸੱਤ ਮਹੱਲਿਆਂ ਵਾਲਾ ਇਹ ਨਗਰ, ਇਸ ਦੇ ਇੱਕ ਕਿਸੇ ਵੀ ਮਹੱਲੇ ਦੇ ਵਿੱਚ ਜਦੋਂ ਕੋਈ ਫਾਲਟ ਪੈਂਦਾ ਸੀ, ਉਸ ਫਾਲਟ ਨੂੰ, ਵੱਡੇ ਫਾਲਟ ਨੂੰ ਦੂਰ ਕਰਨ ਲਈ ਸਾਰੇ ਬਿਲਗੇ ਦੀ ਸਪਲਾਈ ਬੰਦ ਕਰਨੀ ਪੈਂਦੀ ਸੀ ਵਿਭਾਗ ਨੂੰ। ਇਸ ਨੂੰ ਲੈ ਕੇ ਪਿਛਲੇ ਲੰਮੇ ਅਰਸੇ ਤੋਂ ਜੇ ਅਗਰ ਜ਼ਿਕਰ ਕੀਤਾ ਜਾਵੇ ਕਿ ਵੀਹ ਸੌ ਨੌਂ ਦੇ ਵਿੱਚ ਜਦੋਂ ਨੂਰ ਮਹਿਲ ਦੀ ਉਪ ਚੋਣ ਹੋਣ ਵਾਲੀ ਸੀ, ਉਦੋਂ ਵੀ ਮੰਗ ਕੀਤੀ ਗਈ ਸੀ। ਉਸ ਤੋਂ ਬਾਅਦ ਬਾਰਾਂ ਤੋਂ ਸਤਾਰਾਂ ਵਾਲੀ ਸਰਕਾਰ ਸਮੇਂ ਵੀ ਸੰਗਤ ਦਰਸ਼ਨ ਦੌਰਾਨ ਉਸ ਵੇਲੇ ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੇ ਅੱਗੇ ਵੀ ਮੰਗ ਰੱਖੀ ਗਈ ਸੀ, ਪਰ ਫੰਡਾਂ ਦੀ ਕਮੀ ਨੂੰ ਲੈ ਕੇ ਇਹ ਕੰਮ ਨਹੀਂ ਹੋਇਆ ਸੀ। ਇਹ ਹੁਣ ਕੰਮ ਹਿੱਸੇ ਆਇਆ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਹਲਕਾ ਵਿਧਾਇਕ ਬੀਬੀ ਇੰਦਰਜੀਤ ਕੌਰ ਮਾਨ ਦੇ ਹਿੱਸੇ ਆਇਆ ਇਹ ਕੰਮ। ਬੜਾ ਮਹਿੰਗਾ ਕੰਮ ਹੈ, ਕਿਉਂਕਿ ਇਸ ਕੰਮ ਲਈ ਬਿਲਗੇ ਦੇ ਬਿਜਲੀ ਘਰ ਤੋਂ ਸੱਜੇ ਪਾਸੇ ਦੀ ਇੱਕ ਲਾਈਨ ਜਿਹੜੀ ਆ ਨਵੀਂ ਖਿੱਚੀ ਜਾਣੀ ਆ। ਨਵੀਂ ਲਾਈਨ ਖਿੱਚਣ ਲਈ ਪੋਲ ਲਗਾਉਣ ਦਾ ਕੰਮ ਜਿਹੜਾ ਆ ਉਹ ਸ਼ੁਰੂ ਹੋ ਗਿਆ। ਇਹ ਕੰਮ ਜਦੋਂ ਮੁਕੰਮਲ ਹੋ ਜਾਣਾ, ਬਿਲਗੇ ਦੀ ਟੋਟਲ ਬਿਜਲੀ ਸਪਲਾਈ ਦੇ ਵਿੱਚ ਜਿਹੜਾ ਆ ਇਹਨੂੰ ਦੋ ਭਾਗਾਂ ਵਿੱਚ ਵੰਡਿਆ ਜਾਣਾ। ਜਿਵੇਂ ਇਸ ਤਰ੍ਹਾਂ ਸਮਝ ਲਈਏ ਕਿ ਇੱਕ ਏ ਭਾਗ ਤੇ ਇੱਕ ਬੀ ਭਾਗ, ਜਦੋਂ ਦੋ ਹਿੱਸਿਆਂ ਵਿੱਚ ਬਿਲਗੇ ਨੂੰ ਬਿਜਲੀ ਦੀ ਸਪਲਾਈ ਨੂੰ ਲੈ ਕੇ ਵੰਡਿਆ ਜਾਣਾ, ਉਸ ਵੇਲੇ ਜੇ ਅਗਰ ਏ ਭਾਗ ਦੇ ਵਿੱਚ ਕੋਈ ਨੁਕਸ ਪੈਂਦਾ, ਉਹ ਸਾਈਡ ਨੂੰ ਬੰਦ ਕਰਨਾ ਪਊਗਾ, ਤਾਂ ਬੀ ਭਾਗ ਜਿਹੜਾ ਆ ਉਹ ਚੱਲਦਾ ਰਹੇਗਾ। ਤੁਸੀਂ ਕਹਿ ਸਕਦੇ ਆ ਕਿ ਅੱਧਾ ਬਿਲਗਾ ਜਿਹੜਾ ਆ ਉਹ ਚੱਲਦਾ ਰਿਹਾ ਕਰੇਗਾ, ਜਿੱਧਰ ਫਾਲਟ ਪਿਆ ਉਧਰਲੇ ਗਰੁੱਪ ਨੂੰ ਜ਼ਰੂਰ ਬੰਦ ਕਰਨਾ ਪਊਗਾ। ਇਹ ਆਪਣੇ ਆਪ ਦੇ ਵਿੱਚ ਇਹ ਕੁਝ ਇੱਕਾ ਦੁੱਕਾ ਵਿਅਕਤੀ ਜਿਹੜੇ ਆ ਜਿਨ੍ਹਾਂ ਦੇ ਧਿਆਨ ਵਿੱਚ ਇਹ ਮਾਮਲਾ ਸੀ, ਜਿਨ੍ਹਾਂ ਵਿੱਚੋਂ ਅਸੀਂ ਵੀ ਇਸ ਨੂੰ ਲੈ ਕੇ ਲਗਾਤਾਰ ਮੰਗ ਜਿਹੜੀ ਆ ਕਰਦੇ ਰਹੇ ਹਾਂ ਆਪਣੇ ਮੀਡੀਆ ਰਾਹੀਂ। ਇਸ ਕੰਮ ਨੂੰ ਇਸ ਵੇਲੇ ਬਿਲਗਾ ਪਾਵਰਕਾਮ ਦੇ ਜਿਹੜੇ ਐਸ ਡੀ ਓ ਆ ਤਰਸੇਮ ਲਾਲ ਸੁਮਨ, ਉਹਨਾਂ ਨੇ ਇਸ ਕੰਮ ਨੂੰ ਕਰਨ ਲਈ ਤਰਜੀਹ ਦਿੱਤੀ ਹੈ, ਕਿਉਂਕਿ ਜਦੋਂ ਵੀ ਕੋਈ ਅਫਸਰ ਵੱਡੇ ਕੰਮ ਲਈ ਦਿਲਚਸਪੀ ਦਿਖਾਉਂਦਾ, ਫਿਰ ਇਹ ਕੰਮ ਜਿਹੜੇ ਆ ਉਹ ਅੱਗੇ ਹੁੰਦੇ ਆ। ਇੱਥੇ ਉਹਨਾਂ ਦੀ ਵੀ ਤਾਰੀਫ ਕਰਨੀ ਬਣਦੀ ਹੈ, ਕਿਉਂਕਿ ਉਹ ਵੀ ਖਪਤਕਾਰਾਂ ਨੂੰ ਸੁੱਖ ਸਹੂਲਤਾਂ ਦੇਣ ਲਈ ਪਹਿਲ ਕਦਮੀ ਉਹਨਾਂ ਦੀ ਹੁੰਦੀ ਹੈ। ਇਹ ਕਿਹਾ ਜਾ ਸਕਦਾ ਕਿ ਉਹਨਾਂ ਦੇ ਇਸ ਕਾਰਜਕਾਲ ਦੇ ਸਮੇਂ ਦੇ ਵਿੱਚ ਕਾਰਜਕਾਲ ਵਿੱਚ ਇਹ ਜਿਹੜੀ ਬਿਲਗੇ ਨੂੰ ਸੁੱਖ ਸਹੂਲਤ ਮਿਲਣੀ ਆ, ਇਹਦਾ ਕੰਮ ਸ਼ੁਰੂ ਹੋ ਗਿਆ। ਜਦੋਂ ਇਹ ਕੰਮ ਕੰਮ ਮੁਕੰਮਲ ਹੋ ਜਾਣਾ, ਉਸ ਵੇਲੇ ਜ਼ਰੂਰ ਲੋਕਾਂ ਨੂੰ ਜਿਹੜਾ ਆ ਇਸ ਬਿਹਤਰੀ ਸੁਧਾਰ ਦਾ ਜਿਹੜਾ ਆ ਉਹ ਫਾਇਦਾ ਮਿਲਣਾ ਮਿਲਣਾ, ਕਿਉਂਕਿ ਜਦੋਂ ਵੀ ਅਸੀਂ ਅਕਸਰ ਦੇਖਦੇ ਹਾਂ ਕਿ ਹਨੇਰੀ ਚੱਲਦੀ ਹੈ, ਭਾਰੀ ਬਾਰਿਸ਼ਾਂ ਹੁੰਦੀਆਂ, ਅਕਸਰ ਹੀ ਜਿਹੜਾ ਫਾਲਟ ਆ ਉਹ ਜਦੋਂ ਪੈਂਦਾ ਤੇ ਉਸ ਵੇਲੇ ਸਾਰਾ ਬਿਲਗਾ, ਖਾਸ ਕਰਕੇ ਕਿਸੇ ਰਾਤ ਸਮੇਂ ਜਦੋਂ ਇਹ ਫਾਲਟ ਪੈਂਦਾ ਤੇ ਉਸ ਵੇਲੇ ਗਰਮੀਆਂ ਖਾਸ ਕਰਕੇ ਜਦੋਂ ਹੁੰਦੀਆਂ, ਉਸ ਵੇਲੇ ਲੋਕਾਂ ਨੂੰ ਬਹੁਤ ਜਿਹੜੀ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ ਹੈ।
ਇਸ ਸਰਦੀ ਦੇ ਮੌਸਮ ਵਿੱਚ ਇਹ ਬਿਲਗੇ ਦੇ ਵਿੱਚ ਜਿਹੜਾ ਸੁਧਾਰ ਹੋਣਾ ਸ਼ੁਰੂ ਹੋ ਗਿਆ। ਇਹ ਹਲਕਾ ਵਿਧਾਇਕ ਬੀਬੀ ਇੰਦਰਜੀਤ ਕੌਰ ਮਾਨ, ਉਹਨਾਂ ਨੂੰ ਇਸ ਗੱਲ ਦਾ ਜਿਹੜਾ ਸਿਹਰਾ ਜਾਂਦਾ ਕਿ ਉਹ ਬਿਲਗੇ ਨੂੰ ਜਿਹੜਾ ਆ ਉਹ ਬਹੁਤ ਤਰਜੀਹ ਦਿੰਦੇ ਆ। ਉਸ ਤਰਜੀਹ ਦੇ ਵਿੱਚ ਇਹ ਕਿਹਾ ਜਾ ਸਕਦਾ ਕਿ ਬਿਜਲੀ ਦੇ ਸੁਧਾਰਾਂ ਦੀ ਬਿਹਤਰੀ ਤੇ ਚੱਲਦੇ ਕੰਮ ਵਿੱਚੋਂ ਬਿਲਗੇ ਦਾ ਵੀ ਇਹ ਕੰਮ ਜਿਹੜਾ ਇੱਕ ਵੱਡਾ ਹੋਣ ਵਾਲਾ ਸੀ। ਸੋ ਇਹ ਸੀ ਤੁਹਾਡੇ ਲਈ ਜਾਣਕਾਰੀ। ਦੋਸਤੋ, ਮੁੱਦੇ ਦੀ ਗੱਲ ਪ੍ਰੋਗਰਾਮ ਵਿੱਚ ਅਸੀਂ ਰੋਜ਼ਾਨਾ ਇੱਕ ਨਵਾਂ ਤੁਹਾਡੇ ਲਈ ਮੁੱਦਾ ਲੈ ਕੇ ਆਉਂਦੇ ਹਾਂ। ਤੁਸੀਂ ਇਸ ਪ੍ਰੋਗਰਾਮ ਨੂੰ ਬਹੁਤ ਸਲਾਹੁੰਦੇ ਹੋ, ਤੁਹਾਡੇ ਵੱਲੋਂ ਲਗਾਤਾਰ ਅਸੀਂ ਇਸ ਗੱਲ ਲਈ ਤੁਹਾਡਾ ਧੰਨਵਾਦ ਕਰਦੇ ਹਾਂ। ਅੱਜ ਦਾ ਇੱਥੇ ਪ੍ਰੋਗਰਾਮ ਸਮਾਪਤ ਕਰਨ ਤੋਂ ਪਹਿਲਾਂ ਇਹ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਅਗਰ ਤੁਹਾਨੂੰ ਸਾਡਾ ਇਹ ਪ੍ਰੋਗਰਾਮ ਚੰਗਾ ਲੱਗਦਾ, ਇਸ ਨੂੰ ਲਾਈਕ ਕਰਨਾ, ਇਸ ਨੂੰ ਅੱਗੇ ਸ਼ੇਅਰ ਕਰਨਾ ਦੋਸਤੋ ਨਾ ਭੁੱਲਣਾ। ਮੁੱਦੇ ਦੀ ਗੱਲ ਪ੍ਰੋਗਰਾਮ ਵਿੱਚ ਕੱਲ੍ਹ ਫੇਰ ਤੁਹਾਡੇ ਲਈ ਇੱਕ ਨਵਾਂ ਮੁੱਦਾ ਲੈ ਕੇ ਆਵਾਂਗੇ। ਉਸ ਤੋਂ ਪਹਿਲਾਂ ਇਹ ਵੀ ਤੁਹਾਨੂੰ ਕਹਿਣਾ ਚਾਹਾਂਗੇ ਕਿ ਇਹ ਬੇਨਤੀ ਹੈ ਕਿ ਤੁਸੀਂ ਬਿਲਗਾ ਨਿਊਜ਼ ਆਨਲਾਈਨ ਚੈਨਲ ਨੂੰ ਅਗਰ ਯੂਟਿਊਬ ਤੇ ਵੇਖਦੇ ਹੋ, ਜ਼ਰੂਰ ਸਬਸਕ੍ਰਾਈਬ ਕਰੋ, ਫੇਸਬੁੱਕ ਪੇਜ ਤੇ ਦੇਖਦੇ ਹੋ ਤਾਂ ਜ਼ਰੂਰ ਫੋਲੋ ਕਰੋ। ਧੰਨਵਾਦ। ਤੁਸੀਂ ਇਸ ਤਰ੍ਹਾਂ ਸਾਨੂੰ ਪਿਆਰ ਦਿੰਦੇ ਰਹੋ। ਤੁਸੀਂ ਵੇਖਦੇ ਰਹੋ ਬਿਲਗਾ ਨਿਊਜ਼ ਆਨਲਾਈਨ ਚੈਨਲ।